ਆਪ ਪਾਰਟੀ ਦਾ ਕਾਰਜਕਾਰੀ ਪੰਜਾਬ ਪ੍ਰਧਾਨ ਬਣਨ ਤੋਂ ਬਾਅਦ ਐਮਐਲਏ ਬਟਾਲਾ ਦੀ ਸ਼ੁਕਰਾਨਾ ਯਾਤਰਾ ਪਹੁੰਚੀ ਬਟਾਲਾ। ਲੋਕਾਂ ਜਗ੍ਹਾ ਜਗ੍ਹਾ ਤੇ ਕੀਤਾ ਭਰਵਾਂ ਸਵਾਗਤ। ਫੁੱਲਾਂ, ਨੋਟਾਂ ਦੇ ਹਾਰ ਅਤੇ ਸਿਰੋਪਾਉ ਹੱਥਾਂ ਵਿੱਚ ਫੜੇ ਲੋਕਾਂ ਨੇ ਆਪਣੇ ਹਰਮਨ ਪਿਆਰੇ ਨੇਤਾ ਦਾ ਦੇਖੋ ਇੰਜ ਕੀਤਾ ਸਵਾਗਤ। ਵਿਧਾਇਕ ਅਤੇ ਧਾਲੀਵਾਲ ਤੇ ਜਗਰੂਪ ਸੇਖਵਾਂ ਨੇ ਪਾਰਟੀ ਦਾ ਕੀਤਾ ਧੰਨਵਾਦ ਤੇ ਕਿਹਾ, ਮਾਝੇ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ, ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਉਹਨਾਂ ਕਿਹਾ ਕਿ ਜੋ ਵਿਰੋਧੀ ਕੱਲ੍ਹ ਦਾ ਜੰਮਿਆ ਮੁੰਡਾ ਕਹਿ ਕੇ ਤੰਜ ਕੱਸਦੇ ਸਨ, ਅੱਜ ਉਹਨਾਂ ਨੂੰ ਵੀ ਜਵਾਬ ਮਿਲ ਗਿਆ ਹੈ ਕਿ ਅੱਜ ਸਮਾਂ ਨੌਜਵਾਨਾਂ ਦਾ ਅਤੇ ਆਮ ਘਰਾਂ ਦੇ ਲੋਕਾਂ ਦਾ ਹੈ।
ਜੀ, ਬਹੁਤ ਪਿਆਰ ਕੀਤਾ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ। ਔਰ ਹੋਰ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ, ਉਹਨਾਂ ਦਾ ਐਲਾਨ ਹੋਣ ਵਾਲਾ। ਔਰ ਅਸੀਂ ਇਹ ਪ੍ਰਣ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਉਹ ਚੋਣਾਂ ਜਿੱਤਣੀਆਂ, ਆਪਣੇ ਮੇਅਰ ਬਣਾਉਣੇ ਆ। ਜਿੱਦਾਂ ਜਿਮਨੀ ਚੋਣਾਂ ਲੜੀਆਂ, ਇਦਾਂ ਹੀ ਉਹ ਚੋਣਾਂ ਲੜਾਂਗੇ।
ਤੇ ਕੀ ਕਹਿਣਾ ਚਾਹੋਗੇ? ਤੁਹਾਡੇ ਚੇਲੇ ਰਹੇ ਨੇ ਗੁਰੂ, ਤੁਸੀਂ ਨਾਲ ਹਮੇਸ਼ਾ ਰਹੇ ਹੋ, ਤੁਹਾਡੇ ਰਹਿਨੁਮਾਈ ਹੇਠ ਸਫ਼ਰ ਕੀਤਾ, ਤਹਿ ਇਸ ਤੱਕ ਪਹੁੰਚ ਗਏ।
ਨਹੀਂ ਨਹੀਂ, ਦੇਖੋ, ਬੰਦਾ ਜੋ ਮਿਹਨਤ ਕਰਦਾ, ਮਿਹਨਤ ਤੇ ਇਮਾਨਦਾਰੀ, ਪਾਰਟੀ ਪ੍ਰਤੀ ਵਫਾਦਾਰੀ, ਬਸ ਜੇ ਤੁਹਾਡੇ ਜੇ ਗੁਣ ਆ ਤੇ ਸਮੇਂ ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ। ਬੜਾ ਮਨ ਖੁਸ਼ ਹੈ, ਸ਼ੈਰੀ ਨੂੰ ਵਧੀਆ ਕੰਮ ਮਿਲਿਆ, ਕੰਮ ਕਰਾਂਗੇ ਰਲ ਕੇ। ਅੱਗੇ ਵੀ ਅਸੀਂ ਤਾਂ ਇਕੱਠੇ ਰਹਿੰਦੇ ਹਾਂ, ਸਾਡੀ ਤੇ ਜੋੜੀ ਆ ਇਕੱਠਿਆਂ ਦੀ, ਇਕੱਠੇ ਕੰਮ ਕਰਦੇ ਹਾਂ।
ਸੁਖਜਿੰਦਰ ਰੰਧਾਵਾ ਨੇ ਸਟੇਜ ਤੋਂ ਕਿਹਾ ਜੀ ਕਿ ਕੱਲ੍ਹ ਦਾ ਜੰਮਿਆ ਮੁੰਡਾ।
ਉਹ ਕਿੱਥੇ ਕਿੱਥੇ ਸੁਖਜਿੰਦਰ ਰੰਧਾਵਾ ਜਿਹੜਾ ਕਹਿੰਦਾ ਕੱਲ੍ਹ ਦਾ ਜੰਮਿਆ ਮੁੰਡਾ, ਉਹ ਕਿੱਥੇ? ਉਹ ਪਰਸੋਂ ਦਾ ਜੰਮਿਆ ਜਿਹੜਾ, ਉਹ ਕਿੱਥੇ ਹੁਣ? ਇਹ ਕੱਲ੍ਹ ਦੇ ਜੰਮਿਆਂ ਨੇ ਇਹਨਾਂ ਦੀਆਂ ਕੀ ਕਹਿੰਦੇ ਦਾ ਉਹ ਨਾਸੀ ਧੂਈ ਦਿੱਤਾ ਇਹਨਾਂ ਦੇ, ਨਹੀਂ ਤੇ ਕਾਬੂ ਆਉਂਦੇ ਆ? ਕੀਤੇ ਕਿ ਨਹੀਂ ਕੀਤੇ ਕਾਬੂ? ਹੁਣ ਆਖਿਓ ਆ ਕੇ ਬੋਲੇ ਭਲਾ। ਸਰ, ਲੜਨਾ ਜਾਣਦੇ ਆ, ਲੜਾਂਗੇ ਇਹਨਾਂ ਨਾਲ। ਅਜੇ ਹੋਰ ਲੜਾਈ ਹੈ ਇੱਥੇ ਇਸ ਏਰੀਏ 'ਚ, ਜਿਹੜਾ ਪਰਿਵਾਰਵਾਦ ਹੈ, ਹੰਕਾਰਵਾਦ ਹੈ, ਇਹਨੂੰ ਖਤਮ ਕਰਾਂਗੇ।
2.5 ਸਾਲ ਦਾ ਅਗਲਾ ਸਫ਼ਰ ਕਿਸ ਤਰ੍ਹਾਂ ਦਾ ਰਹੂਗਾ?
ਬਹੁਤ ਵਧੀਆ, ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ।
ਪਾਰਟੀ ਤੁਹਾਡੇ ਤੇ ਡੁੱਲੀ ਜਾਂਦੀ ਹੈ।
ਨਹੀਂ ਨਹੀਂ ਨਹੀਂ, ਪਾਰਟੀ ਮੇਰੀ, ਮੈਂ ਧੰਨਵਾਦ ਕਰਦਾ ਜਿਹਨੇ ਇੰਨਾ ਵਿਸ਼ਵਾਸ ਕੀਤਾ ਮੇਰੇ ਤੇ। ਮੈਂ ਰਿਣੀ ਆ, ਕਿਉਂਕਿ ਮੈਂ ਤੇ ਨਿਮਾਣਾ, ਮੈਂ ਅੱਗੇ ਕਹਿੰਦਾ ਹੁੰਦਾ, ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾਅ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ।
ਕਿਸ ਤਰ੍ਹਾਂ ਦਾ ਫਿਰ ਰਿਹਾ ਸਾਰਾ ਸ਼ੁਕਰਾਨਾ ਦਾ ਸਫ਼ਰ, ਚੰਡੀਗੜ੍ਹ ਤੋਂ ਚੱਲ ਕੇ ਹੁਣ ਤੱਕ ਬਟਾਲੇ?
ਮੈਂ ਕਹਿੰਦਾ ਜੀ, ਮੇਰੀ ਜ਼ਿੰਦਗੀ ਦਾ ਪਹਿਲਾ ਐਡਾ ਵੱਡਾ, ਕਿਉਂਕਿ ਸਫ਼ਰ ਤੇ ਹਲਕੇ 'ਚ ਵੀ ਚੱਲਦੇ ਰਹਿੰਦੇ ਸੀ, ਫਿਰ ਉਸ ਤੋਂ ਬਾਅਦ ਲੋਕ ਸਭਾ 'ਚ ਵੀ ਸੀ। ਐਤਕੀ ਪੰਜਾਬ ਦਾ ਜਿਹੜਾ ਸਫ਼ਰ ਤੈਅ ਕੀਤਾ, ਵਾਕਿਆ ਹੀ ਪੰਜਾਬ ਦੀ ਲੋਕਾਂ ਦਾ, ਸੰਗਤ ਦਾ ਮੈਂ ਸਦਾ ਰਿਣੀ ਹਾਂ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ।
ਪਟਾਕੇ ਚੱਲਣ ਡੇ ਆ ਤੇ ਤੁਸੀਂ ਵੀ ਪਟਾਕੇ ਪਵਾਈ ਜਾਂਦੇ ਹੋ।
<laughs> ਉਹ ਪਰਮਾਤਮਾ, ਉਹ ਨੀਲੀ ਛਤਰੀ ਵਾਲਾ ਜੀ ਸਾਡੀ
ਕੀ ਕਹਿਣਾ ਚਾਹੋਗੇ ਉਹਨਾਂ ਵਿਰੋਧੀਆਂ ਨੂੰ ਜਿਨ੍ਹਾਂ ਨੇ ਸਟੇਜਾਂ ਤੋਂ ਕਿਹਾ ਸੀ ਕਿ ਕੱਲ੍ਹ ਦਾ ਜੰਮਿਆ ਮੁੰਡਾ?
ਤੁਹਾਡੇ ਸਾਹਮਣੇ ਹੀ ਆ, ਮੈਂ ਨਹੀਂ ਕੁਝ ਵੀ ਕਿਹਾ। ਮੇਰੇ ਅਕਾਲ ਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ ਜੀ।
ਤੇ ਅੱਗੇ ਦੀਆਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ, ਕਿਉਂਕਿ 2.5 ਸਾਲ ਬੀਤ ਗਏ, ਅੱਗੇ 2.5 ਸਾਲ ਹਾਲੇ ਹੋਰ ਹੈਗਾ ਸਰ।
ਅੱਗੇ ਤਾਂ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਵਧੀਆ ਹੋਊਗਾ ਜੀ।
ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਣਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ, ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ, ਦੁਰਗਿਆਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਆ ਉਹ ਪਹੁੰਚ ਚੁੱਕੀ ਆ। ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ, ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ੈਰੀ ਕਲਸੀ ਜੀ ਨੂੰ ਮਿਲੀ ਆ, ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ। ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ। ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ, ਇਹਦੇ ਨਾਲ ਸਾਡੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ।
ਇਤਿਹਾਸ ਵੀ ਬਣ ਗਿਆ ਜੀ, ਬਹੁਤ ਵੱਡੀ ਬਹੁਮਤ ਜਿਹੜਾ ਪਹਿਲੀ ਵਾਰੀ ਕਿਸੇ ਪੰਜਾਬ ਨੂੰ ਇੰਨੀਆਂ ਸੀਟਾਂ ਪੰਜਾਬ ਦੇ ਵਿੱਚ ਮਿਲੀਆਂ।
ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭੁਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਨੂੰ ਤਿਆਰ, ਅਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ। ਦੋ ਕਾਂਗਰਸ ਦੇ ਜਿਹੜੇ ਥੰਮ ਸੀਗੇ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ। ਔਰ ਇਹ ਜਿਹੜੀਆਂ ਜਿਮਨੀ ਇਲੈਕਸ਼ਨਾਂ ਨੇ, ਇਹਨਾਂ ਨੇ ਪਿੱਚ ਜਿਹੜੀ ਆ 2027 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ। ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ, ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ, ਨਗਰ ਕਮੇਟੀ ਦੀਆਂ ਹੋਣ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁੰਜਾ ਫਿਰ ਜਿੱਤ ਪੰਜਾਬ ਦੇ ਵਿੱਚ ਦਰਜ ਕਰੇਗੀ।
ਜਗਰੂਪ ਜੀ, ਉਹਨਾਂ ਲੋਕਾਂ ਨੂੰ ਸ਼ਾਇਦ ਜਵਾਬ ਮਿਲ ਗਿਆ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੰਡਾ ਕਹਿੰਦੇ ਸੀ।
ਵੇਖੋ, ਇੱਕ ਇੰਗਲਿਸ਼ 'ਚ ਕਹਾਵਤ ਆ, "Child is father of a man." ਉਹ ਕਦੀ ਕਹਿ ਦਿੰਦੇ ਆ, ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ। ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰੱਥ ਆ, ਇਹ ਉਸ ਪਰਮਾਤਮਾ ਦੇ ਸਿਰ ਆ ਕਿ ਕਲਗੀ ਕਿਹਦੇ ਸਿਰ ਤੇ ਲਾਉਣੀ ਆ। ਸੋ ਜਦੋਂ ਕੋਈ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜਰ ਦੈਨ ਲਾਈਫ ਸਮਝਣ ਲੱਗ ਜਾਂਦਾ, ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ 'ਚ ਨਹੀਂ ਗੀ, ਉਹ ਲੋਕਾਂ ਦੇ ਵਿੱਚ ਹੈ।